ਭਗੌੜਾ ਹੀਰਾ ਵਪਾਰੀ ਜਿਹੜਾ ਹੈ mehul Choksi, ਉਹਨੂੰ ਜਿਹੜਾ ਹੈ, ਹਾਂਜੀ, ਜਿਹੜਾ 13,000 ਕਰੋੜ, 13,500 ਕਰੋੜ ਦੇ ਮਾਮਲੇ ਦੇ ਵਿੱਚ ਬੈਲਜੀਅਮ ਦੀ ਜਿਹੜੀ ਪੁਲਿਸ ਹੈ ਉਹਨੇ ਗ੍ਰਿਫਤਾਰ ਕਰ ਲਿਆ।
ਹਾਂਜੀ, mehul Choksi,
ਉਹਨਾਂ ਨੇ ਭਾਰਤੀ ਏਜੰਸੀਆਂ ਦੇ ਕਹਿਣ ਤੇ ਗ੍ਰਿਫਤਾਰ ਕੀਤਾ ਗਿਆ। ਇਹਨੂੰ ਕਈ ਸਾਲ ਹੋ ਗਏ, ਮਤਲਬ 18 ਦੀ ਗੱਲ ਹੈਗੀ ਹੈ ਤੇ ਅੱਜ 25 ਹੋ ਗਿਆ, ਮਤਲਬ 7-8 ਸਾਲ ਹੋ ਗਏ, ਇੰਨੇ ਸਮੇਂ 'ਚ ਕੋਈ ਕਾਰਵਾਈ ਨਹੀਂ ਹੋਈ। ਤੇ ਹੁਣ ਵੀ ਉਹਨੇ ਇਹ ਪਲੀ ਲਈ ਹੈ ਵੀ ਮੈਨੂੰ ਕੈਂਸਰ ਤੋਂ ਪੀੜਤ ਹੈ, ਇਸ ਕਰਕੇ ਰਾਹਤ ਮਿਲਣੀ ਚਾਹੀਦੀ ਹੈ। ਤੁਸੀਂ ਇਹ ਵਰਤਾਰੇ ਨੂੰ ਕਿਵੇਂ ਦੇਖਦੇ ਹੋ?
ਇਹ ਜਦ ਸਰਕਾਰ ਨੇ ਕੋਈ 15 ਲੱਖ ਨਹੀਂ ਦਿੱਤਾ, ਸਰਕਾਰ ਨੇ ਕੋਈ ਸਵਿਸ ਬੈਂਕਾਂ ਨਹੀਂ ਦੇਖੀਆਂ, ਸਰਕਾਰ ਨੇ ਹੋਰ ਜਿਹੜੇ ਕਰਜ਼ਾ ਮਾਰ ਕੇ ਭੱਜ ਗਏ ਉਹ ਨਹੀਂ ਦੇਖੇ। ਸਰਕਾਰ ਨੇ ਇਹ ਵੀ ਕਿਹਾ, ਬਿਆਨ ਦਿੱਤਾ ਸਦਨ ਦੇ ਵਿੱਚ ਕਿ ਅਸੀਂ 11 ਲੱਖ 10,90,000 ਕਰੋੜ ਰੁਪਈਆ ਕਾਰਪੋਰੇਟ ਦਾ ਲੋਨ ਰਾਈਟ ਆਫ ਕਰਿਆ ਤੇ ਉਹਦੇ ਵਿੱਚੋਂ ਅੱਧੇ ਤੋਂ ਵੱਧ ਵੱਡੇ ਕਾਰਪੋਰੇਟ ਦਾ ਹੈ। ਸਰਕਾਰ ਨੇ ਉੱਥੇ ਬਿਆਨ ਇਹ ਵੀ ਦਿੱਤਾ ਸਦਨ 'ਚ ਕਿ ਇੱਕ ਸਾਲ ਦੇ ਵਿੱਚ 1,28,000 ਕਰੋੜ ਦਾ ਕਾਰਪੋਰੇਟ ਨੂੰ ਅਸੀਂ ਫਾਇਦਾ ਦਿੱਤਾ ਹੈ ਟੈਕਸ ਘਟਾ ਕੇ। ਤੇ ਉਹ mehul Choksi ਤਾਂ ਉਹ ਗੇਮ ਦਾ ਇੱਕ ਹਿੱਸਾ ਹੀ ਹੈ। ਉਦੋਂ ਜਦ ਗਏ ਨਹੀਂ ਉਦੋਂ ਰੋਕੇ ਜਾ ਸਕਦੇ ਸੀ, ਕੋਈ ਇੱਕ ਇਕੱਲਾ mehul Choksi ਥੋੜ੍ਹਾ ਗਿਆ ਹੋਇਆ, ਕਿੰਨੇ ਗਏ ਹੋਏ ਨੇ। ਸੋ ਮੈਨੂੰ ਇਹ ਲੱਗਦਾ ਵੀ ਸਰਕਾਰ ਦੀ ਇੱਕ ਕੈਲਕੂਲੇਸ਼ਨ ਹੈ ਵੀ ਇੱਕ ਥੋੜ੍ਹਾ ਜਿਹਾ ਲੋਕਾਂ 'ਚ ਇਹ ਪੈਦਾ ਕਰ ਦੋ ਵੀ ਹਾਂ ਹਾਂ ਸਰਕਾਰ ਕਰ ਰਹੀ ਹੈ ਕੁਛ, ਕਿਉਂਕਿ ਜੇ ਬਿਲਕੁਲ ਹੀ ਨਾ ਕਰ, ਉਸ ਦੇ ਬੁੱਲ੍ਹ ਵਾਲਾ ਸਵਾਲ ਹੈ ਇਹ, ਬੁੱਲ ਬਾਹਰ ਕੱਢ ਲਓ, ਉਹ ਲੋਕਾਂ ਨੂੰ ਲੱਗਦਾ ਰਹੇ ਵੀ ਗਿਰੂਗਾ ਗਿਰੂਗਾ ਗਿਰੂਗਾ, ਉਹ ਬੁੱਲ ਵਾਲੀ ਦੇਖਦੇ ਰਹਿਣ ਤੇ ਉਹ ਗਿਰਨਾ ਉਹਨੇ ਹੈ ਨਹੀਂ।
ਹਾਂਜੀ।
ਸੋ ਮੈਨੂੰ ਐਂ ਲੱਗਦਾ ਵੀ ਉਸ ਦੇ ਵਿੱਚੋਂ ਇਹ ਸਾਰਾ ਕੁਝ ਲੱਗਦਾ, ਨਹੀਂ ਤਾਂ ਅਜੇ ਤੱਕ ਇਹਨਾਂ ਨੇ ਜਿੰਨੀਆਂ ਪੰਜਾਬ ਦੇ ਵਿੱਚ ਜਾਂ ਜਿਹੜੀਆਂ ਰੋਜ਼ ਖਾਲਿਸਤਾਨ ਦੀਆਂ ਗੱਲਾਂ ਕਰ ਰਿਹਾ ਹੈ ਗੁਰਪਤਵੰਤ ਸਿੰਘ ਪੰਨੂ, ਉਹਦੇ ਵਾਸਤੇ ਕੋਈ ਓਡੇ ਵੱਡੇ ਯਤਨ ਨਹੀਂ ਹੋਏ ਜਿੱਡੇ ਵੱਡੇ ਯਤਨ। ਹਾਲਾਂਕਿ ਦੋਸ਼ ਇਹ ਲੱਗਦਾ ਰਿਹਾ ਵੀ ਉਹਨੂੰ ਮਾਰਨ ਦੀਆਂ ਸਕੀਮਾਂ ਸੀਗੀਆਂ, ਉਹਦੇ ਕਤਲ ਦੀਆਂ ਸਕੀਮਾਂ ਸੀਗੀਆਂ, ਉਹੋ ਜਿਹੇ ਦੋਸ਼ 20 ਵਾਰੀ ਲੱਗਦੇ ਨੇ, ਪਰ ਜੋ ਕੁਝ ਉਹ ਕਰਦਾ ਉਹ ਬੜੀ ਵੱਡੀ ਗੱਲ ਜਿਹੜੀ ਹੈ ਉਹਦੇ ਉੱਤੇ ਐਕਸਟ੍ਰਾਡਿਕਸ਼ਨ ਦੀ ਹੋਰ ਦੀ ਅਜੇ ਤੱਕ ਨਹੀਂ ਗੱਲ ਕਰੀ। ਸੋ ਮੈਨੂੰ ਇਹ ਲੱਗਦਾ ਵੀ ਦੇਸ਼ ਦੇ ਵਿੱਚ ਸਿਆਸਤ ਜਿਹੜੀ ਅੱਜ ਉਹ ਦੇਸ਼ ਦੇ ਅਰਥਚਾਰੇ ਨੂੰ, ਦੇਸ਼ ਦੇ ਸੰਵਿਧਾਨ ਨੂੰ, ਦੇਸ਼ ਦੀ ਸਿਆਸਤ ਨੂੰ, ਦੇਸ਼ ਦੇ ਸਮਾਜ ਨੂੰ, ਸਮਾਜਿਕ ਸਾਡੇ ਰਹੁ ਰੀਤਾਂ ਨੂੰ ਛੱਡ ਕੇ ਉਹ ਕਿਤੇ ਨਾ ਕਿਤੇ ਸਿਰਫ ਤਾਕਤ ਦੇ ਵਾਸਤੇ ਲੱਗੀ ਹੋਈ ਹੈ।